ਇੱਥੇ ਅਟਕੀਏ, ਇੱਥੇ ਰਹੀਏ, ਅਸੀਂ ਟਿਕਾਣਾ ਕਰੀਏ, ਦੱਸ ਦੇ ਸਾਨੂੰ। ਕਹੀ ਲਖਮੀਰ ਹੂੰ ਹਮ ਸਿਰ ਕੈ ਸਾਥ। ਤਾਂ ਇਹ ਲਖਮੀਰ ਕਹਿਣ ਲੱਗਿਆ, ਮਹਾਰਾਜ, ਸਾਡੇ ਸਿਰ ਨਾਲ ਸੌਂਦੇ ਨੇ, ਭਾਵ ਜਿੰਨਾ ਚਿਰ ਸਾਡੇ ਧੜਾਂ ਦੇ ਉੱਪਰ ਸੀਸ ਹੈ, ਓਨਾ ਚਿਰ ਇੱਥੇ ਰਹੋ ਮਹਾਰਾਜ। ਜਿੰਨੀ ਦੇਰ ਸਾਡੇ ਸਿਰ ਧੜ ਦੇ ਉੱਤੇ ਸੀਸ ਹੈ ਮਹਾਰਾਜ, ਇਹ ਤੁਹਾਡਾ ਹੈ। ਤੁਸੀਂ ਕਿਰਪਾ ਕਰਕੇ ਉਤਨੀ ਦੇਰ ਇੱਥੇ ਰਹੋ, ਤੁਹਾਡਾ ਆਪਣਾ ਘਰ ਹੈ, ਤੁਹਾਡੀਆਂ ਇਹ ਬਖਸ਼ਿਸ਼ਾਂ ਹਨ ਮਹਾਰਾਜ, ਤੁਹਾਡੇ ਅਸੀਂ ਸੇਵਕ ਹਾਂ। ਹਾਥ ਜੋੜ ਉਨ ਯੋ ਕਹੀ ਬਾਤ, ਬੜੀ ਨਿਮਰਤਾ ਦੇ ਨਾਲ, ਬੜੇ ਸਹਿਜ ਦੇ ਨਾਲ ਹੱਥ ਜੋੜ ਕੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ ਮਹਾਰਾਜ, ਸਾਡਾ ਇਹਦੇ ਵਿੱਚ ਕੁਛ ਨਹੀਂ, ਅਸੀਂ ਦੁਸ਼ਮਣ ਦੇ ਨਾਲ ਟਾਕਰਾ ਕਰਾਂਗੇ। ਆਵੇ ਕਿਹੜਾ ਚੜ੍ਹ ਕੇ ਆਉਂਦਾ ਇੱਥੇ, ਕੋਈ ਸਰਹੰਦੀ ਆ ਜਾਵੇ, ਨਿਸ਼ਚਿੰਤ ਰਹੋ ਮਹਾਰਾਜ, ਇਹ ਸਭ ਕੁਝ ਆਪ ਜੀ ਦਾ ਹੈ।